ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਉਂਦੇ ਨਾਲੇ ਤੁਹਾਨੂੰ ਕਣਕ ਤੇ ਨਾਲੇ ਸਰੋਂ ਹੀ ਉਹ ਗਹਾਈ ਕਰਨੀ ਆ, ਉਹ ਵੀ ਦਿਖਾਉਂਦੇ ਆ। ਸਾਡੇ ਇੱਧਰ ਵਢਾਈ ਸ਼ੁਰੂ ਹੋ ਗਈ ਆ। ਹਾਂ ਵੀ ਕੱਲ ਵਢਾਈ ਸ਼ੁਰੂ ਕਰ ਵਢਾਈ ਕਿਸੇ ਨੇ। ਹੁਣ ਕਣਕਾਂ ਸਾਰੀਆਂ ਹੋਈਆਂ, ਆਪਣੇ ਵੀ ਵੱਢ ਦੇਣੀਆਂ ਵਾ। ਆਪਣੀ ਅੱਜ ਦੀ ਲੱਗੀ ਗਹਾਈ ਕਰਨ, ਕੁਛ ਆਵੇ ਪਈ ਉਹ ਇੱਥੋਂ ਤੱਕ, ਕੁਛ ਬੈਕ ਸਾਈਡ ਪਈ, ਉਹ ਪਰਾਂ ਵੀ ਪਈ ਥੋੜ੍ਹੀ ਜਿਹੀ ਸਾਈਡ ਤੇ। ਤੇ ਇਹਨੂੰ ਹੁਣ ਤੱਪੜ ਵਿਛਾਈ ਕਰ ਲਈ ਆਵੇ, ਤੱਪੜ ਆਵੇ ਤੇ ਇਹਦੀ ਵਿਛਾਈ ਕਰਕੇ ਤੇ ਹੁਣ ਇਹਦੇ ਉੱਤੇ ਸੁੱਟਣ ਡੇ ਆ। ਕੁਛ ਆ ਸਿੱਟ ਲਈ ਆ, ਆਹ ਟਰੈਟ ਆ, ਇਹ ਨਾਲ ਗਹਾਈ ਕਰਦੇ ਆ। ਗਹਾਈ ਕਰਕੇ ਫਿਰ ਕੱਢ ਕੇ, ਕਾਫੀ ਦਿਨ ਹੋ ਗਏ ਵੱਢੀ ਨੂੰ, ਅੱਜ ਪੰਜ ਦਿਨ ਹੋ ਗਏ ਸੀ ਤੇ ਅੱਜ ਹੁਣ ਨਾ ਗਹਾਈ ਕਰਕੇ ਤੇ ਇਹਨੂੰ ਖੜਦੇ ਆ ਘਰ। ਥੋੜ੍ਹੀ ਹੋਣੀ ਆ ਕੋਈ ਬਾਈ, ਹੋਣਾ ਵਾ ਪੰਜ ਕੁ ਮਰਲੇ ਥਾਂ ਵਾ ਇਹ। ਇੱਥੇ ਇੱਥੇ ਪਾਣੀ ਨਹੀਂ ਹੈਗਾ, ਇੱਥੇ ਬੀਜੀ। ਤੇ ਹੁਣ ਸਿੱਟ ਲਈਏ, ਫਿਰ ਗਾਹ ਸਿੱਟ ਕੇ ਤੇ ਗਹਾਈ ਕਰਕੇ ਦਿਖਾਉਂਦੇ ਤੁਹਾਨੂੰ। ਤੇ ਇੱਧਰ ਕਣਕਾਂ ਵੀ ਪੱਕ ਗਈਆਂ, ਸੀਜ਼ਨ ਸਟਾਰਟ ਆ ਹੁਣ। ਬਾਈ ਇਹਦਾ ਫਾਇਦਾ ਆਪਣਾ ਤੇਲ ਹੋ ਜਾਂਦਾ ਘਰ ਦਾ, ਤੇ ਨਾਲੇ ਜਿਵੇਂ ਹੁਣ ਬਜ਼ਾਰੀ ਤੇਲ ਬਹੁਤ ਮਹਿੰਗਾ ਵਾ। ਹੋਰ ਵੀ ਆਪਾਂ ਬੀਜੀ ਸੀ ਕੋਈ ਚਾਰ ਕੁ ਕਨਾਲਾਂ ਥਾਂ ਤੇ ਉਹਦੇ ਵਿੱਚੋਂ ਉਹ ਬਾਕੀ ਗਹਾਈ ਕਰ ਲਈ ਆ, ਉਹ ਹੁਣ ਇਹ ਗਹਾਈ ਕਰ ਲਈਏ। ਸਾਰਿਆਂ ਨੇ ਅਰਕ ਤਕਰੀਬਨ ਲਾਈ, ਜਿੱਦਾਂ ਹੁਣ ਮਹਿੰਗੀਆਂ ਹੋ ਰਹੀਆਂ ਚੀਜ਼ਾਂ, ਉਹਦਾ ਕਰਕੇ ਸਾਰਿਆਂ ਨੇ ਇਹ ਬੀਜ ਬਿਜਾਈ ਕਰੀ ਸਰ੍ਹੋਂ ਦੀ। ਵਧੀਆ ਵੀਰੇ, ਆਪਦੀ ਘਰ ਦੀਆਂ ਬੀਜਿਆ ਕਰੋ, ਔਰਗੈਨਿਕ ਹੁੰਦੀਆਂ, ਫਾਇਦਾ ਹੀ ਆ ਵੀਰੇ, ਠੀਕ ਆ ਨਾ। ਤੇ ਚਲੋ ਮਿਲਦੇ ਹਾਂ, ਸੁੱਟ ਲਈਏ ਆਪਾਂ ਦੂਜੀ ਵੀ। ਇੱਦਾਂ ਕਿਰਦੀ ਜਾਂਦੀ ਸੁੱਟਦੇ ਇੰਨੀ ਸੁੱਕ ਗਈ ਆ, ਕਾਫੀ ਦਿਨ ਹੋ ਗਏ ਵੱਢੀ ਨੂੰ, ਦੱਸਿਆ ਤੁਹਾਨੂੰ। ਆਵੇ ਦਾਣੇ ਬਹੁਤ ਵਧੀਆ ਨੇ, ਘਰ ਦੀ ਸਰ੍ਹੋਂ ਆ ਇਹ। ਤੇ ਇਹਨੂੰ ਹੁਣ ਗਹਾਈ ਕਰਦੇ ਆ ਇਹਦੀ। ਆਹ ਦੇਖ ਲਓ ਕਣਕਾਂ ਪੱਕ ਗਈਆਂ ਵਾ, ਐਂ ਹੋ ਗਈਆਂ ਸਾਰੇ ਬੰਨੇ ਹੋ ਗਈਆਂ ਨਾ ਸੁਨਹਿਰੀ ਸੁਨਹਿਰੀ, ਜਿੱਧਰ ਨੂੰ ਦੇਖ ਲਓ ਨਿਗਾਹ ਜਾਂਦੀ। ਤੇ ਵੀਰੇ ਜਿਹੜੇ ਆ ਉਹ ਜਿੱਦਾਂ ਕਈਆਂ ਨੇ ਸਰ੍ਹੋਂ ਕੱਢੀਆਂ ਵਗੈਰਾ ਵਾ, ਜਾਂ ਕਿਸੇ ਨੇ ਅੰਦਰਾਂ ਦੀ ਸਫਾਈ ਕੀਤੀ ਆਪਣੀਆਂ ਸ਼ੈੱਡਾਂ ਦੀ, ਜਿੱਥੇ ਤੂੜੀ ਪਾਉਣੀ ਆ ਜਾਂ ਕੋਈ ਵੀ ਆਪਾਂ ਸਮਾਨ ਰੱਖਣਾ ਵਾ ਨਵਾਂ, ਜਿੱਦਾਂ ਉਹਦੇ ਵਾਲੇ ਕਣਕ ਵਾਲੇ ਢੋਲ ਹੋ ਗਏ ਜਾਂ ਤੇਲ ਵਾਲੇ, ਜਾਂ ਕਈ ਵਾਰ ਸਫਾਈ ਕਰਦੇ ਹਾਂ ਆਪਾਂ ਅੰਦਰਾਂ ਦੀ ਇਹੋ ਜਿਹਿਆਂ ਦੀ ਸ਼ੈੱਡਾਂ ਦੀ, ਉਹ ਚੁੱਕ ਕੇ ਵੀਰੇ ਅੱਗ ਨਾ ਲਾਓ। ਕਈ ਲਾਉਂਦੇ ਆ ਹੁਣ ਕਈ, ਜੇ ਨੁਕਸਾਨ ਹੋਏ ਤਾਂ ਕਿੱਥੇ ਗੱਲ ਜਾਂਦੀ ਵੀਰੇ। ਇਹ ਸਾਲੀ ਸੁੱਕੀ ਆ, ਇਹਨੂੰ ਤਾਂ ਭਾਵੇਂ ਦੇਣੀ ਨੂੰ ਝੱਟ ਪੈਂਦੀ, ਹਵਾ ਚੱਲਦੀ ਇਹਨਾਂ ਦਿਨਾਂ 'ਚ, ਅੱਗ ਤਾਂ ਜਾਂਦੀ ਪਾਣੀ ਵਾਂਗੂ ਆਉਂਦੀ ਆ, ਗੋਲੀ ਵਾਂਗੂ ਫੈਲਣੀ ਆ, ਹਵਾ ਦੇ ਨਾਲ ਫੈਲਦੀ, ਤੁਹਾਨੂੰ ਪਤਾ ਹੀ ਆ।
ਇਹ ਗੋਲੀ ਵਾਲੀ ਚਾਲ 'ਚ ਹੀ ਜਾਂਦੀ ਆ। ਅਤੇ ਸੋ ਇਹ ਬੇਨਤੀਆਂ ਵਾ, ਨਾ ਲਾਇਓ, ਨਾ ਲਾਇਓ, ਹੈਂ। ਅਤੇ ਕਿਉਂਕਿ ਮਿਹਨਤ ਵਾ ਹਰ ਇੱਕ ਦੀ, ਅਗਲੇ ਦਾ। ਹੁਣ ਕਈਆਂ ਦੇ ਗੜੇ ਪਏ ਆ, ਉਹ ਵੀ ਨੁਕਸਾਨ ਹੋਇਆ ਵੀਰੇ। ਇੱਧਰ ਅੰਮ੍ਰਿਤਸਰ ਵਾਲੀ ਸਾਈਡ ਪਏ ਆ, ਤੂੰ ਛਿੱਟੇ ਹੀ ਝਾੜਤੇ ਉੱਤੋਂ, ਹੈਂ। ਨੁਕਸਾਨ ਤਾਂ ਪਹਿਲਾਂ ਹੀ ਕੁਦਰਤ ਦੀ ਮਾਰ ਬੜੀ ਪੈ ਰਹੀ ਆ। ਸੋ ਨਾ ਵੀਰੇ, ਬੱਦਲ ਰੋਜ਼ ਚੜ੍ਹ ਚੜ੍ਹ ਆਉਂਦਾ। ਆਹ ਦੇਖੋ ਹੁਣ ਵੀ ਆ ਗੁੰਮ ਜਿਹਾ ਹੋਇਆ ਕਿਵੇਂ ਦਾ ਮੌਸਮ ਭੈੜਾ ਹੀ ਆ। ਅਤੇ ਨਾ ਵੀਰੇ ਇਹ ਕੰਮ ਨਹੀਂ ਕਰਨਾ, ਕਿਉਂਕਿ ਜ਼ਰੂਰੀ ਆ। ਅੱਗ ਨਹੀਂ ਲਾਉਣੀ ਕਿ ਕੁਛ ਨਹੀਂ ਹੋ ਚੱਲਿਆ ਆਪਾਂ ਨੂੰ ਵੀਹਾਂ ਦਿਨਾਂ ਨੂੰ, ਵੀਹ ਪੱਚੀ ਦਿਨ ਨਾਲ ਕੁਛ ਫਰਕ ਨਹੀਂ ਪੈ ਜਾਣਾ। ਬਾਅਦ 'ਚ ਆਪਾਂ ਵਿਹਲੇ ਹੀ ਆ, ਫਿਰ ਆਪਾਂ ਅੱਗਾਂ ਹੀ ਅੱਗ ਲਾ ਲਏ, ਫਿਰ ਕੋਈ ਚੱਕਰ ਨਹੀਂ। ਫਿਰ ਤੁਸੀਂ ਜੋ ਮਰਜ਼ੀ ਉੱਥੇ ਸਿੱਟ ਲਿਓ। ਜੇ ਤੁਸੀਂ ਸਫਾਈ ਕੀਤੀ ਆ, ਉਹਨੂੰ ਕੂੜੇ ਨੂੰ ਇੱਕ ਸਾਈਡ 'ਤੇ ਰੱਖ ਲਓ। ਸੋ ਜੋ ਵੀ ਆ ਅੰਦਰੋਂ ਸਫਾਈ ਕਰਕੇ ਕੂੜਾ ਸਿੱਟਣਾ, ਕੱਖ ਕੰਡਾ, ਤੇ ਕੋਈ ਨਹੀਂ। ਫਿਰ ਉਹ ਬਾਅਦ ਵਿੱਚ ਜਿੱਦਣ ਤੂੜੀਆਂ ਬਣ ਗਈਆਂ, ਕੱਖ ਕੰਡੇ ਹੋ ਗਏ ਸਾਰਿਆਂ ਦੇ, ਅਤੇ ਫਿਰ ਹੋ ਜੂਗਾ ਨਾ, ਅਤੇ ਫਿਰ ਫਿਰ ਅੱਗ ਲਾਇਓ, ਕੋਈ ਚੱਕਰ ਨਹੀਂ ਐਵੇਂ। ਬਾਈ ਵਿਹਲੇ ਹੋ ਕੇ ਜੱਟਾਂ ਨੇ ਕਿਹੜਾ ਗਾੜੀ ਨੌਕਰੀਆਂ 'ਤੇ ਜਾਣਾ ਵਾ। ਸੋ that ਕਿ ਆਪਾਂ ਕਿਹੜਾ ਕਿਤੇ ਵਿਹਲੇ, ਜਦੋਂ ਆਪਾਂ ਬੰਦਾ ਫਰੀ ਹੁੰਦਾ ਉਦੋਂ ਆਪਾਂ ਕੀ ਕਰਨਾ, ਰੈਸਟ 'ਤੇ ਹੋਈਦਾ। ਅਤੇ ਆਪਾਂ ਵਿਹਲੇ ਟਾਈਮ 'ਚ ਇਹੋ ਜਿਹਾ ਉਹ ਕੰਮ ਕਰੋ, ਕਿਉਂਕਿ ਹੁਣ ਨਹੀਂ, ਹੁਣ ਅੱਗ ਨਹੀਂ ਲਾਉਣੀ ਹੁਣ ਇੱਥੇ ਕਈ ਲਾਉਂਦੇ ਆ, ਫਿਰ ਬੇਵਕੂਫ ਹੁੰਦੇ ਆ ਮੱਤ, ਬੇਵਕੂਫ ਮੱਤ ਹੁੰਦੀ ਹੈ, ਨਹੀਂ ਲਾਉਣੀ, ਕਿਉਂਕਿ ਕੱਖ ਸੁੱਕੇ ਆ। ਹੁਣ ਤਾਂ ਬੱਤੀਆਂ ਦੇ ਵੀ ਕੱਟ ਲੱਗਿਆ ਕਰਨੇ ਹੈਂ। ਅਤੇ ਜਿਨ੍ਹਾਂ ਦੇ ਜਿੱਦਾਂ ਬਾਈ ਆਹ ਜਿਹੜੇ ਹੁੰਦੇ ਇੱਦਾਂ ਦੇ ਦੋ ਫਲੇ, ਇਹਨਾਂ ਥੱਲਿਓਂ ਵੀ ਆਪਣੀ ਵੱਢ ਲਓ ਅਤੇ ਖਿੱਚਾਂ ਖੁੱਚਾਂ ਥੱਲਿਓਂ ਵੀ ਅਤੇ ਜਿੱਦਾਂ ਜੋੜਿਆਂ ਥੱਲਿਓਂ ਵੀ, ਅਤੇ ਵੱਢ ਕੇ ਉੱਤੋਂ ਸਾਫ਼ ਕਰੋ ਅਤੇ ਥਾਂ ਨੂੰ ਵਾਹ ਦਿਓ ਹਲਾਂ ਨਾਲ। ਉਹ ਕਣਕ ਵੱਢ ਕੇ ਉੱਤੋਂ ਥਾਂ ਵਾਹ ਦਿਓ ਹਲ ਨਾਲ, ਅਤੇ ਗਿਆਲਾ 'ਚ ਵੱਜਦਾ ਵੀ ਡਿੱਗੇ ਵੀ ਉੱਥੇ ਅੱਗ ਨਾ ਮੱਚੇ, ਹੈ ਨਾ। ਤਾਂ ਹੁਣ ਕਈਆਂ ਨੇ ਵੱਢੀ ਆ ਅਤੇ ਵਹਾਈ ਕਰ ਦਿਓ, ਕੁਛ ਨਹੀਂ ਹੁੰਦਾ। ਕਈ ਵਾਹੁੰਦੇ ਨਹੀਂ, ਉਹਨੂੰ ਵੱਢ ਕੇ ਰਹਿਣ ਦਿੰਦੇ ਉੱਦਾਂ ਹੀ, ਉਹਨੂੰ ਵਹਾਈ ਕਰ ਦਿਓ ਯਾਰ, ਹਲ ਮਾਰ ਦਿਓ, ਕਿਉਂਕਿ ਖਿੱਲਰੂ ਨਾ, ਹੈ ਨਾ। ਅਤੇ ਲਾਗੋ ਲਾਗੋਂ ਹੁਣ ਇਹ ਜਿੱਦਾਂ ਦੇਖ ਲਓ ਕੁੜਕੀ ਪਈ ਆ, ਇੱਕ ਤਰੀਕ ਵਾਲੀ ਆ ਹਜੇ, ਮੈਂ ਵੀਹ ਕੁ ਤਰੀਕ ਦੇ ਲਾਗੇ ਛਾਗੇ ਦੀ ਵਢਾਈ ਕਟਾਈ ਕਰਾਵਾਂਗੇ, ਕਿਉਂਕਿ ਕੋਈ ਨਾ ਕੋਈ ਜੇ ਚਿੱਟਾ ਹੋਊਗਾ ਵੀ ਵਿੱਚ, ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗਾ ਤਾਂ ਉਹ ਵੀ ਹੋ ਜਾਊਗਾ, ਹੈ ਨਾ। ਅਤੇ ਅਤੇ ਉਹ ਹੋ ਜੂਗਾ, ਠੀਕ ਹੈ ਨਾ ਵੀਰੇ। ਆਪਾਂ ਨੂੰ ਵੀਹਾਂ ਪੱਚੀਆਂ ਦਿਨਾਂ ਨਾਲ ਕੋਈ ਫਰਕ ਨਹੀਂ, ਸਾਰਿਆਂ ਦਾ ਆਪਦਾ ਆਪਦਾ ਸਾਰੇ ਸਾਂਭ ਲੈਣਗੇ ਦਾਣਾ ਫੱਕਾ ਵੀਰ, ਤੂੜੀਆਂ ਵੀ, ਅਤੇ ਕੋਈ ਚੱਕਰ ਨਹੀਂ, ਕੋਈ ਫਰਕ ਨਹੀਂ ਪੈਂਦਾ ਉੱਥੇ ਉੱਥੇ ਦਸਾਂ ਵੀਹਾਂ ਦਿਨਾਂ ਨੂੰ। ਯਾਰ ਆਪਾਂ ਇੱਕ ਇੰਨਾ ਚਿਰ ਖਲੋਤੇ ਹਾਂ, ਛੇ ਮਹੀਨੇ ਉਦੋਂ ਵੀ ਤਾਂ ਖੜ੍ਹੇ ਹੀ, ਹੁਣ ਖੜ੍ਹ ਜਾਂਗੇ ਤਾਂ ਕੁਛ ਨਹੀਂ ਹੋਣਾ। ਇਹਦੇ 'ਚ ਸਾਰਿਆਂ ਦੀ ਕਹਿੰਦੇ ਨਾ ਭਲਾਈ ਆ। ਖਾਸ ਕਰਕੇ ਸਰ੍ਹੋਂ ਵਾਲੇ ਵੀ ਅੱਗ ਨਾ ਲਾਉਣ, ਕੁਛ ਨਹੀਂ ਚੱਲਿਆ, ਉਹ ਵੇਸਟੇਜ ਪਈ ਆ, ਉਹਨੂੰ ਸਾਈਡ 'ਤੇ ਕੱਢ ਕੇ ਰੱਖ ਲਓ। ਜੇ ਤੁਸੀਂ ਕੋਈ ਉੱਥੇ ਕੱਖ ਕੰਡਾ ਬੀਜਣਾ ਵਾ, ਚਾਰਾ ਬੀਜਣਾ ਮੱਝਾਂ ਦਾ, ਮੈਸਾਂ ਦਾ, ਤਾਂ ਕੋਈ ਚੱਕਰ ਨਹੀਂ, ਉਹ ਬਾਅਦ 'ਚ ਸੜ ਜੂਗਾ ਯਾਰ। ਬਾਅਦ ਵਿੱਚ ਵੀਹਾਂ ਪੱਚੀਆਂ ਦਿਨਾਂ ਬਾਅਦ ਕੁਛ ਨਹੀਂ ਹੋਣਾ, ਉਹ ਸਾਲਾ ਗਲ ਨਹੀਂ ਚੱਲਿਆ, ਉਹਨੂੰ ਕੱਖ ਫਰਕ ਨਹੀਂ ਪੈਣਾ ਕਿ ਉਹਨੇ ਉਹਦਾ ਝਾੜ ਘੱਟ ਜਾਣਾ ਚਵਲ ਖਾਨੇ ਦਾ। ਅਤੇ ਇਹਦੇ ਨਾਲ ਫਾਇਦਾ ਹੀ ਆ, ਹੈ ਨਾ। ਖਾਸ ਕਰਕੇ ਅਪੀਲ ਆ ਮੇਰੇ ਸਾਰੇ ਕਿਸੇ ਵੀ ਸਾਰਿਆਂ ਨੂੰ ਕਿ ਨਾ ਲਾਇਓ ਅੱਗ ਵੀਹ ਪੱਚੀ ਦਿਨ, ਕੁਛ ਫਰਕ ਨਹੀਂ ਆਪਾਂ ਨੂੰ ਪੈਣਾ। ਜੇ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਉਹ ਵਿਚਾਰੇ ਦਾ ਚਲੋ ਕਿੱਥੇ ਗੱਲ ਪੈਣੀ, ਹੈ ਨਾ। ਅਤੇ ਕਣਕ ਤਾਂ ਪਹਿਲਾਂ ਹੀ ਘੱਟ ਆ ਕਈਆਂ, ਹੁਣ ਗੜਿਆਂ ਦੀ ਮਾਰ ਹੇਠ ਆਈ ਆ, ਜਾਂ ਕਈਆਂ ਦੀ ਬਿਰਲੀ ਹੈ, ਨੁਕਸਾਨੀ ਆ, ਕਈਆਂ ਦੀ ਕਹੋ ਘੱਟ ਆ ਐਰਕਾਂ ਰਕਬਾ, ਗੰਨੇ ਹੇਠ ਵੀ ਰਕਬਾ ਜ਼ਿਆਦਾ ਵਧਿਆ ਵਾ ਅਤੇ ਚੁਕੰਦਰ ਲੱਗੀ ਆ ਕੁਛ, ਹਾਂ। ਅਤੇ ਸੋ ਇਹ ਗੱਲਾਂ ਨੇ, ਅਤੇ ਇਹ ਗੱਲਾਂ ਨਾ ਕਰਿਓ ਵੀ, ਕੁਛ ਨਹੀਂ ਹੁੰਦਾ। ਕੱਖ ਕੰਡਾ ਆਪਾਂ ਲਾ ਲਾਂਗੇ। ਉਹ ਦੇਖੋ ਅਸੀਂ ਉਹ ਸਾਈਡ 'ਤੇ ਮੈਂ ਰੱਖਿਆ, ਉਹ ਦੇਖਦੀ ਹੋਣੀ, ਸਾਈਡ 'ਤੇ ਰੱਖ ਲਈ, ਕੁਛ ਨਹੀਂ ਹੁੰਦਾ, ਵੀਹਾਂ ਦਿਨਾਂ ਨੂੰ ਲੂਹ ਲਾਂਗੇ ਬਾਈਆਂ ਨੂੰ। ਆਹ ਆਪਾਂ ਭਿੰਡੀਆਂ ਲਾਈਆਂ ਸੀ, ਕਿੱਡੀਆਂ ਵਧੀਆ ਉੱਗੀਆਂ ਹੈ। ਆਹ ਹੈਗੀ ਪੜੋਲਾਂ ਦੀ ਬੱਲ, ਉਹ ਤੋਰੀਆਂ ਵਾ। ਆਹ ਲਾਇਆ ਸੀ ਸੰਤਰੇ ਦਾ ਬੂਟਾ, ਤੁਰ ਪਿਆ। ਆਹ ਇੱਧਰ ਵੀ ਹੋਈਆਂ ਵਾ ਵੀਰੇ। ਸੋ ਗੱਲਾਂ ਨਾ ਲਾਇਓ ਅੱਗ, ਕੁਛ ਨਹੀਂ ਫਰਕ ਆਪਾਂ ਨੂੰ ਕੁਛ ਨਹੀਂ ਪੈਣਾ, ਨੁਕਸਾਨ ਹੋ ਜੂ, ਉਹ ਹੱਥ ਨਹੀਂ ਆਉਂਦਾ ਵੇਲਾ ਲੰਘਿਆ ਹੈਂ। ਹੁਣ ਇਹ ਦੇਖੋ, ਹੁਣ ਕੁੜਕੀਆਂ ਪਈਆਂ, ਹਿਲਦੀ ਆ, ਦੇਖ ਲਓ, ਹਵਾ ਚੱਲਦੀ ਆ। ਅਤੇ ਹੁਣ ਵੱਢੀਆਂ ਜਾਣੀਆਂ ਵੀਹ ਪੱਚੀਆਂ ਦਿਨਾਂ ਦੇ ਵਿੱਚ ਸਾਰਾ ਕੁਝ ਹੋ ਜਾਣਾ, ਤੂੜੀਆਂ ਬਣ ਜਾਣੀਆਂ ਪੱਚੀ ਦਿਨਾਂ ਨੂੰ, ਕੁਛ ਸਾਨੂੰ ਫਰਕ ਨਹੀਂ ਪੈਂਦਾ, ਨਹੀਂ ਪੈਂਦਾ। ਹੱਥ ਬੰਨ੍ਹ ਕੇ ਬੇਨਤੀ ਆ, ਹੈਂ, ਕੁਛ ਫਰਕ ਨਹੀਂ ਹੁੰਦਾ, ਕਿਉਂਕਿ ਹੋ ਜੂਗਾ ਨਾ ਦਾਣਾ, ਕਿਸੇ ਦੇ ਮੂੰਹ 'ਚ ਵੀ ਅੰਨ ਦਾ ਦਾਣਾ ਜਾਊਗਾ, ਭਾਵੇਂ ਸੌ ਦੁਸ਼ਮਣ ਹੋਵੇ, ਦੁਆ ਤਾਂ ਦਊਗਾ ਹੀ ਕਿ ਸ਼ੁਕਰ ਹੈ ਤੇਰਾ ਪਰਮਾਤਮਾ, ਹੈ ਨਾ। ਸੋ ਗੱਲਾਂ ਨੇ ਨਹੀਂ, ਸਿਆਣੇ ਬਣੋ। ਅਤੇ ਜਿੰਨਾ ਵੀਰਾਂ ਦੀਆਂ ਹੋ ਗਈਆਂ ਵਾ ਕਣਕਾਂ, ਜਿਵੇਂ ਹੁਣ ਆਹ ਵਾ, ਇਹਨੂੰ ਵਢਾਈ ਕਰ ਕਰਾ ਦੇਣੀ ਹੁਣ ਦੋਵਾਂ ਚੌਹਾਂ ਦਿਨਾਂ ਤੱਕ ਇਹਦੀ ਕਟਾਈ ਕਰਾ ਦੇਣੀ ਆ, ਅਤੇ ਕੱਟ ਲਓ ਅਤੇ ਆਪਣੀ ਮੰਡੀ 'ਚ ਸਿੱਟੋ।
ਹੈ ਨਾ, ਠੀਕ ਹੈ ਨਾ, ਤੋ ਵਧੀਆ ਹੋ ਜੂਗੀ। ਇਹ ਜਿੱਦਾਂ ਕਿੱਦਾਂ ਕਣਕ ਜਿੱਦਾਂ ਪੱਕੀ ਹੈ ਚਾਰ ਚੁਫੇਰੇ ਅੱਗ ਫੈਲਣੀ ਗੋਲੀ ਵਾਂਗੂ ਫੈਲਦੀ ਹੈ, ਹਵਾ ਹੁੰਦੀ ਤੁਹਾਨੂੰ ਪਤਾ ਕਿਵੇਂ ਭੱਜਦੀ। ਸਿਆਣੇ ਕਹਿੰਦੇ ਨਾ, ਪਾਣੀ ਦੇ ਤਾਂ ਅੱਗ ਅਗਾੜੀ ਜ਼ੋਰ ਨਹੀਂ ਚੱਲਦਾ ਕਿਸੇ ਦਾ, ਭਾਵੇਂ ਸੌ ਕਰ ਲਓ ਕਰ ਲਓ ਜੇ ਉਹ ਹੈ ਨਾ, ਨਹੀਂ ਚੱਲਦਾ। ਫਿਰ ਇਸ ਕਰਕੇ ਨਹੀਂ ਕੁਛ ਨਹੀਂ ਹੋ ਜਾਣਾ ਆਪਾਂ ਨੂੰ, ਕੋਈ ਫਰਕ ਨਹੀਂ ਪੈਣੇ। ਚਲੋ ਪਰਮਾਤਮਾ ਝਾੜ ਵੀ ਵਧੀਆ ਦੇਵੇ, ਕਈਆਂ ਦੇ ਚੰਗੇ ਆ ਰਹੇ, ਸਾਰਿਆਂ ਦੇ ਚੰਗੇ ਝਾੜ ਆਉਣ, ਪਰਮਾਤਮਾ ਅੱਗੇ ਇਹੋ ਅਰਦਾਸ ਆ ਸਾਰਿਆਂ ਨੂੰ, ਸਾਰਿਆਂ ਦੇ ਕਦੀ ਪੈਸੇ ਆਉਣ, ਇਹਦੇ ਸਿਰ 'ਤੇ ਹੀ ਚੁੱਲ੍ਹੇ ਚੱਲਣੇ, ਸਾਰੀ ਮਾਰਕੀਟ ਇਹਦੇ ਸਿਰ 'ਤੇ ਹੀ ਐਗਰੀਕਲਚਰ ਦੇ। ਸਾਰਿਆਂ ਦੇ ਪਰਮਾਤਮਾ ਨੇ ਮਿਹਰ ਭਰਿਆ ਹੱਥ ਰੱਖੇ ਹੈਂ, ਸੁੱਖ ਸੁੱਖਾਂ ਨਾਲ ਤੁਸੀਂ ਵੀ ਆਪਦੇ ਕਣਕ ਪੱਠੇ ਸਾਂਭੋ, ਠੀਕ ਹੈ ਨਾ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ।